ਨਿਊਯਾਰਕ ਦੇ ਸੋਥਬੀ ਨਿਲਾਮੀ ਘਰ ਦੇ ਵਿੱਚ ਇੱਕ ਕੀਮਤੀ ਚੱਟਾਨ ਦੀ ਨਿਲਾਮੀ ਹੋਣ ਜਾ ਰਹੀ ਹੈ, ਜੋ ਮੰਗਲ ਗ੍ਰਹਿ ਤੋਂ ਡਿੱਗੀ ਸੀ। ਇਹ ਧਰਤੀ ਤੇ ਡਿੱਗੀ ਮੰਗਲ ਗ੍ਰਹਿ ਦੀ ਸਭ ਤੋਂ ਵੱਡੀ ਚੱਟਾਨ ਹੈ, ਜਿਸ ਦਾ ਵਜ਼ਨ 24 ਕਿਲੋਗ੍ਰਾਮ ਹੈ। ਇਹ ਚੱਟਾਨ ਉਹਨਾਂ ਲਈ ਬੇਹੱਦ ਅਹਿਮ ਹੈ ਜੋ ਮੰਗਲ ਗ੍ਰਹਿ ਦੇ ਵਿਸ਼ੇ ਦੇ ਵਿੱਚ ਖੋਜ ਕਰਨਾ ਚਾਹੁੰਦੇ ਨੇ ਜਾਂ ਪੁਲਾੜ ਦੇ ਨਾਲ ਜੁੜੀਆਂ ਚੀਜ਼ਾਂ ਦੇ ਵਿੱਚ ਦਿਲਚਸਪੀ ਰੱਖਦੇ ਨੇ। ਇੱਕ ਰਿਪੋਰਟ ਮੁਤਾਬਕ ਇਸ ਪੱਥਰ ਦੀ ਕੀਮਤ 34 ਕਰੋੜ ਰੁਪਏ ਦੱਸੀ ਜਾ ਰਹੀ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿੱਥੇ ਡਿੱਗੀ ਸੀ ਇਹ ਚੱਟਾਨ ਅਤੇ ਕਿਉਂ ਮੰਨੀ ਜਾ ਰਹੀ ਹੈ ਇੰਨੀ ਖਾਸ। ਧਰਤੀ ਉੱਤੇ ਮੰਗਲ ਗ੍ਰਹਿ ਤੋਂ ਡਿੱਗੀ ਇੱਕ ਚੱਟਾਨ ਨੂੰ ਨਿਲਾਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਚੱਟਾਨ ਦਾ ਨਾਮ NWA 16788 ਹੈ, ਜੋ ਧਰਤੀ ਉੱਤੇ ਡਿੱਗੀ ਮੰਗਲ ਦੀ ਸਭ ਤੋਂ ਵੱਡੀ ਚੱਟਾਨ ਹੈ। ਇਸ ਮਹੀਨੇ ਦੇ ਆਖਰ ਤੱਕ ਇਸ ਦੁਰਲੱਭ ਪੱਥਰ ਦੀ ਨਿਲਾਮੀ ਕੀਤੀ ਜਾਵੇਗੀ। ਤੁਹਾਨੂੰ ਜਾਣ ਕੇ ਹੈਰਾਨਗੀ ਹੋਵੇਗੀ ਕਿ ਇਸ ਚੱਟਾਨ ਦਾ ਵਜ਼ਨ 24 ਕਿਲੋਗ੍ਰਾਮ ਹੈ ਅਤੇ ਇਸ ਨੂੰ ਨਵੰਬਰ 2023 ਦੇ ਵਿੱਚ ਨਾਈਜਰ ਦੇ ਦੂਰ ਦੁਰਾਡੇ ਅਗਾਡੇਜ਼ ਖੇਤਰ ਦੇ ਵਿੱਚ ਇੱਕ ਵਿਗਿਆਨੀ ਦੇ ਵੱਲੋਂ ਖੋਜਿਆ ਗਿਆ ਸੀ। ਇਹ ਮੰਗਲ ਗ੍ਰਹਿ ਤੋਂ ਡਿੱਗੇ ਜ਼ਿਆਦਾਤਰ ਉਲਕਾਪਿੰਡਾਂ ਦੀ ਤੁਲਨਾ ਦੇ ਵਿੱਚ ਸਭ ਤੋਂ ਵੱਡੀ ਦੱਸੀ ਜਾ ਰਹੀ ਹੈ, ਜੋ ਆਮ ਤੌਰ ਉੱਤੇ ਛੋਟੇ ਟੁਕੜਿਆਂ ਦੇ ਵਿੱਚ ਹੁੰਦੀ ਨੇ। ਇਸ ਚੱਟਾਨ ਦੇ ਅੰਦਰੂਨੀ ਵਿਸ਼ਲੇਸ਼ਣ ਤੋਂ ਪਤਾ ਚੱਲਿਆ ਹੈ ਕਿ ਇਹ ਖੁਦਰ ਗ੍ਰਹਿ ਦੇ ਪ੍ਰਭਾਵ ਦੇ ਨਾਲ ਮੰਗਲ ਦੀ ਸਤ੍ਹਾ ਤੋਂ ਉੱਡ ਗਈ ਸੀ, ਜੋ ਬਾਅਦ ਦੇ ਵਿੱਚ ਧਰਤੀ ਉੱਤੇ ਆ ਡਿੱਗੀ ਹੈ। ਮੰਗਲ ਗ੍ਰਹਿ ਤੋਂ ਡਿੱਗੇ ਇਸ ਦੁਰਲੱਭ ਪੱਥਰ ਦੀ ਨਿਲਾਮੀ 16 ਜੁਲਾਈ ਨੂੰ ਸੋਥਬੀ ਦੇ ਨਿਊਯਾਰਕ ਸਥਿਤ ਦਫ਼ਤਰ ਦੇ ਵਿੱਚ ਹੋਵੇਗੀ। ਇਹ ਕੁਦਰਤੀ ਇਤਿਹਾਸ ਵਿਕਰੀ ਦਾ ਹਿੱਸਾ ਹੋਵੇਗਾ ਅਤੇ ਇਸ ਨੂੰ ਹੁਣ ਤੱਕ ਦਾ ਸਭ ਤੋਂ ਦੁਰਲੱਭ ਉਲਕਾ ਪਿੰਡ ਦੱਸਿਆ ਜਾ ਰਿਹਾ ਹੈ। ਇਸ ਚੱਟਾਨ ਦੀ ਅੰਦਾਜ਼ਨ ਕੀਮਤ 17 ਕਰੋੜ ਤੋਂ 34 ਕਰੋੜ ਰੁਪਏ ਦੇ ਵਿਚਕਾਰ ਤੈਅ ਕੀਤੀ ਗਈ ਹੈ। ਸੋਥਬੀ ਨੇ ਇਸ ਪੱਥਰ ਨੂੰ ਇੱਕ ਸਮਾਰਕੀ ਨਮੂਨਾ ਦੱਸਿਆ, ਜੋ ਧਰਤੀ ਉੱਤੇ ਹੁਣ ਤੱਕ ਪਾਏ ਗਏ ਮੰਗਲ ਗ੍ਰਹਿ ਦੇ ਹੋਰ ਟੁਕੜਿਆਂ ਤੋਂ ਲਗਭਗ 70% ਵੱਡਾ ਹੈ। ਇੱਕ ਜਾਣਕਾਰੀ ਅਨੁਸਾਰ ਹੁਣ ਤੱਕ ਧਰਤੀ ਉੱਤੇ ਮੰਗਲ ਗ੍ਰਹਿ ਦੇ ਸਿਰਫ 400 ਉਲਕਾ ਪਿੰਡ ਖੋਜੇ ਗਏ ਨੇ। ਇਹੀ ਕਾਰਨ ਹੈ ਕਿ ਇਸ ਦੀ ਨਿਲਾਮੀ ਕਾਫੀ ਅਹਿਮ ਮੰਨੀ ਜਾ ਰਹੀ ਹੈ। ਸੋਥਬੀ ਦੇ ਵਿਗਿਆਨ ਅਤੇ ਕੁਦਰਤੀ ਇਤਿਹਾਸ ਦੇ ਉਪ ਪ੍ਰਧਾਨ ਕੈਸੰਡਾ ਹੈਟਨ ਨੇ ਇਸ ਨੂੰ ਅਸਧਾਰਨ ਮਹੱਤਵ ਦੀ ਖੋਜ ਦੱਸਿਆ ਹੈ। ਇਹ ਚੱਟਾਨ ਦੇ ਲਾਲ ਰੰਗ ਦੀ ਹੈ ਅਤੇ ਇਸ ਦੀ ਸਤਹ ਉੱਤੇ ਕੱਚ ਵਰਗੀਆਂ ਪਰਤਾਂ ਦਿਖਾਈ ਦਿੰਦੀਆਂ ਨੇ। ਸੋਦਬੀ ਨੇ ਆਖਿਆ ਹੈ ਕਿ ਮੰਗਲ ਗ੍ਰਹਿ ਦੇ ਟੁਕੜੇ ਯਕੀਨਨ ਤੌਰ ਉੱਤੇ ਬੇਹੱਦ ਦੁਰਲੱਭ ਨੇ। 77,000 ਉਲਕਾ ਪਿੰਡਾਂ ਦੇ ਵਿੱਚੋਂ ਸਿਰਫ 400 ਹੀ ਮੰਗਲ ਗ੍ਰਹਿ ਤੋਂ ਡਿੱਗੇ ਹੋਏ ਪੱਥਰ ਧਰਤੀ ਉੱਤੇ ਮੌਜੂਦ ਨੇ। ਇੱਕ ਪਾਸੇ ਜਿੱਥੇ ਕੁਝ ਲੋਕ ਇਸ ਉਲਕਾ ਪਿੰਡ ਦੀ ਨਿਲਾਮੀ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਕੁਝ ਮਾਹਰਾਂ ਨੇ ਇਸ ਦੁਰਲੱਭ ਚੱਟਾਨ ਦੀ ਨਿਲਾਮੀ ਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਤੁਹਾਨੂੰ ਦੱਸ ਦਈਏ, ਸਕਾਟਲੈਂਡ ਦੇ ਐਡਿਨਬਰਗ ਯੂਨੀਵਰਸਿਟੀ ਦੇ ਵਿੱਚ ਜੀਵ ਵਿਗਿਆਨ ਅਤੇ ਵਿਕਾਸ ਦੇ ਪ੍ਰੋਫੈਸਰ ਸਟੀਵ ਬੁਸੇਟ ਦਾ ਕਹਿਣਾ ਹੈ ਕਿ ਇਹ ਸ਼ਰਮ ਦੀ ਗੱਲ ਹੋਵੇਗੀ ਜੇਕਰ ਉਲਕਾ ਪਿੰਡ ਜਨਤਕ ਅਧਿਐਨ ਅਤੇ ਮਨੋਰੰਜਨ ਦੇ ਲਈ ਅਜਾਇਬ ਘਰ ਦੇ ਵਿੱਚ ਪ੍ਰਦਰਸ਼ਿਤ ਹੋਣ ਦੀ ਬਜਾਏ ਕਿਸੇ ਅਮੀਰ ਵਰਗ ਦੀ ਤਿਜੋਰੀ ਦੇ ਵਿੱਚ ਸਮਾ ਜਾਵੇ। ਸੋ ਮੰਗਲ ਗ੍ਰਹਿ ਤੋਂ ਡਿੱਗੇ ਇਸ ਦੁਰਲੱਭ ਪੱਥਰ ਦੀ ਨਿਲਾਮੀ ਬਾਰੇ ਤੁਹਾਡਾ ਕੀ ਮੰਨਣਾ ਹੈਗਾ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard TV।